ਕੀ ਮਿੱਤਰ ਤੇ ਕੀ ਇਸਤਰੀ, ਹਰ ਬੰਦਾ ਜਿਹੜਾ ਉਹ ਆਪਣੇ ਸੁੱਖ ਨੂੰ ਲੈ ਕੇ ਹੀ ਲੱਗਾ ਹੋਇਆ। ਜਿੰਨੀ ਦੇਰ ਤੱਕ ਸੁੱਖ ਹੈ, ਲੋਕ ਤੁਹਾਡੇ ਪਿੱਛੇ ਅੱਗੇ ਰਿਸ਼ਤੇ ਗੰਢਦੇ ਫਿਰਨਗੇ। ਤੇ ਸੱਚ ਇਹ ਵੇ, ਜਿੱਦਣ ਦੁੱਖ ਦਾ ਪਹਾੜ ਟੁੱਟਾ, ਉਸ ਦਿਨ ਪਤਾ ਲੱਗ ਜਾਂਦਾ ਸਾਡੇ ਨਾਲ ਕੌਣ ਖਲੋਤਾ ਹੈ। ਜਿਸ ਬੰਦੇ ਦੇ ਕੋਲ ਸਿਰਫ ਸੁੱਖ ਪਦਵੀ ਹੈ, ਉਹ ਕਦੀ ਵੀ ਆਪਣੇ ਕੋਲ ਇਕੱਠੇ ਹੋਏ ਲੋਕਾਂ ਦੀ ਗਿਣਤੀ ਆਪਣੇ ਹਿਤੈਸ਼ੀਆਂ ਵਿੱਚ ਮਤ ਕਰੇ। ਪਰ ਮੈਂ ਕਹਿੰਦਾ, ਜ਼ਿੰਦਗੀ 'ਚ ਇੱਕ ਵਾਰੀ ਬੰਦੇ ਨੂੰ ਦੁੱਖ ਮੁਸੀਬਤ ਜ਼ਰੂਰ ਆਉਣੀ ਚਾਹੀਦੀ ਏ, ਤੇ ਘੱਟੋ ਘੱਟ ਛਾਨਣਾ ਲੱਗ ਜਾਂਦਾ ਤੇਰੇ ਕਿਹੜੇ ਨੇ ਤੇ ਤੇਰੇ ਵਿਰੋਧ ਵਿੱਚ ਕਿਹੜੇ। ਇੱਕ ਸਵਾਰਥੀ ਲੋਕ ਨੇ ਤੇ ਇੱਕ ਦਿਲੋਂ ਮੁਹੱਬਤ ਕਰਨ ਵਾਲੇ ਵੀ ਸੱਜਣ ਸੰਸਾਰ ਵਿੱਚ ਨੇ। ਉਹ ਕਹਿੰਦੇ ਜਦੋਂ ਸੁੱਖ ਹੈ ਤੇ ਇੱਕ ਨਹੀਂ 20 ਬੰਦੇ ਗੱਲਾਂ ਵਾਲੇ ਤੁਹਾਡੇ ਨਾਲ ਖਲੋਣਗੇ, ਪਰ ਕਹਿੰਦੇ ਨੇ ਮੈਂ ਲੱਭਦਾ ਤਾਂ ਉਹਨੂੰ ਪਿਆ ਵਾਂ ਜਿਹੜਾ ਮੁਸੀਬਤ ਵਿੱਚ ਇੱਕ ਹੀ ਮੇਰੇ ਨਾਲ ਖਲੋ ਜਾਏ। ਯਾਦ ਰੱਖਿਓ, ਬੰਦਿਆਂ ਦੇ ਚਿਹਰੇ, ਬੰਦਿਆਂ ਦੇ ਵੇਖਣ ਦਾ ਤਰੀਕਾ ਤੇ ਬੰਦਿਆਂ ਦੇ ਬੋਲਣ ਦਾ ਤਰੀਕਾ ਬਦਲ ਜਾਂਦਾ ਜਦੋਂ ਦੁੱਖ ਆਉਂਦਾ ਹੈ। ਰੁੱਖ ਨੂੰ ਅੱਗ ਲੱਗੇ ਪੰਛੀ ਛੱਡ ਜਾਂਦੇ ਆ, ਘਰ ਵਿੱਚ ਦੁੱਖ ਦੀ ਅੱਗ ਲੱਗੇ ਤੇ ਖੂਨ ਦੇ ਰਿਸ਼ਤੇ ਛੱਡ ਜਾਂਦੇ ਆ। ਯਾਦ ਰੱਖਿਓ, ਜਦੋਂ ਅੱਤ ਦੇ ਨਜ਼ਦੀਕ ਦਾ ਰਿਸ਼ਤਾ ਜਾਣਦਾ ਹੋਇਆ ਧੋਖਾ ਦਿੰਦਾ ਹੈ, ਉਦੋਂ ਬੰਦਾ ਸੱਚੀ ਮੁੱਚੀ ਮਾਨਸਿਕ ਤੌਰ ਤੇ ਵੀ ਡਿੱਗਦਾ ਤੇ ਸਰੀਰਕ ਤੌਰ ਤੇ ਵੀ ਡਿੱਗਦਾ। ਜਿੰਨਾ ਮਰਜ਼ੀ ਮਨ ਨੂੰ ਕਹਿ ਲਈਓ ਧੋਖਾ ਮਨਾ, ਉਹ ਝੂਠ ਹੋਏ, ਸੰਸਾਰ ਝੂਠ ਹੋਏ, ਖੂਨ ਦੇ ਰਿਸ਼ਤੇ ਬੇਈਮਾਨ ਹੋਏ, ਇਹਨੂੰ ਓਨੀ ਦੇਰ ਤੱਕ ਨਹੀਂ ਲੱਗਦੀ ਜਿੰਨੀ ਦੇਰ ਤੱਕ ਇਹਨੂੰ ਖੁਦ ਸੱਟ ਨਾ ਵੱਜੇ। ਸਿਆਣੇ ਕਹਿੰਦੇ ਆ, ਲੋਕਾਂ ਦੀਆਂ ਅਰਥੀਆਂ ਨਾਲ ਤੇ ਸਾਰੀ ਜਾਂਦੇ ਆ, ਪਤਾ ਉਦਣ ਲੱਗਣਾ ਜਿੱਦਣ ਆਪਣੇ ਘਰ ਅਰਥੀ ਨੂੰ ਮੋਢਾ ਦੇਣਾ ਪੈਂਦਾ। ਇਸ਼ਕ ਆਸ਼ਿਕ ਸ਼ਬਦ ਨੂੰ ਮਾੜਾ ਨਹੀਂ ਸਮਝਣਾ, ਕਿਉਂਕਿ ਜੇ ਸਟੇਜ ਤੇ ਕੋਈ ਸ਼ਬਦ ਵਰਤੇ ਆਸ਼ਿਕ ਜੀ, ਤੇ ਸਾਡਾ ਧਿਆਨ ਕਿਤੇ ਮਿਰਜ਼ਾ ਸਾਹਿਬ ਵੱਲ ਹੀ ਚਲਾ ਜਾਏ। ਜਿਹੜਾ ਗੁਰੂ ਨੂੰ ਇਸ਼ਕ ਕਰਦਾ ਹੈ ਉਹਦੀ ਕਾਹਦੀ ਆਸ਼ਕੀ ਹੋ ਜਿਹੜਾ ਗੁਰੂ ਨੂੰ ਛੱਡ ਕੇ ਕਿਸੇ ਹੋਰ ਪਾਸੇ ਤੁਰ ਪਵੇ। ਚਿਮਚਾ ਇੱਕ ਕਿਤੇ ਡੋਂਗੇ ਵਿੱਚ ਪੈ ਜਾਏ, ਸਾਰੇ ਡੋਂਗੇ ਨੂੰ ਖਾਲੀ ਕਰ ਜਾਂਦਾ। ਜਿਹਨੂੰ ਕਈ ਚਿਮਚੇ ਚੰਬੜ ਜਾਣ ਉਹਦਾ ਕੀ ਬਣੇ। ਪੱਲਾ ਪਕੜ ਕੇ ਦੁੱਖ ਵਿੱਚ ਵੀ ਕਹਿਣਾ, ਸਤਿਗੁਰੂ ਮੈਨੂੰ ਹੰਢਾਉਣ ਦੀ ਜਾਚ ਦੇਈਂ, ਬਸ ਇੱਕ ਕਿਰਪਾ ਕਰੀ ਮੈਂ ਤੇਰੇ ਪ੍ਰਤੀ ਨਾ ਕਿਤੇ ਫੁਰਨੇ ਪੈਦਾ ਕਰ ਲਾਂ, ਦੁੱਖ ਤੂੰ ਦਿੱਤਾ। ਉਹ ਦੁੱਧ ਦੇਣ ਵਾਲੇ ਨੇ ਕਿਹਾ, ਗਵਾਲੇ ਨੇ ਕਹਿੰਦਾ ਉਹ ਮੇਰਾ ਯਾਰ ਹੈ ਤੇ ਯਾਰਾਂ ਨਾਲ ਲੇਖੇ ਨਹੀਂ ਕਰੀਦੇ ਹੁੰਦੇ। ਉਹਨੂੰ ਇੰਨੀ ਸੱਟ ਵੱਜੀ, ਕਹਿੰਦਾ ਉਹ ਬੰਦਿਆ ਤੇਰਾ ਯਾਰ ਤੇ ਤੂੰ ਲੇਖਾ ਨਹੀਂ ਕਰਦਾ, ਉਹ ਮਨਾ ਤੂੰ ਰੱਬ ਨੂੰ ਯਾਰ ਕਿਉਂ ਨਾ ਬਣਾ ਲਾ, ਲੇਖਾ ਉਹ ਵੀ ਕੋਈ ਨਹੀਂ ਕਰਦਾ। ਆਮ ਤੌਰ ਤੇ ਪ੍ਰੀਤ ਕਰਨ ਵਾਲੇ ਬੰਦੇ ਕਹਿੰਦੇ ਭਾਂਡੇ ਦੀ ਤਰ੍ਹਾਂ ਚਮਕਦੇ ਆ, ਜਦੋਂ ਵਰਤ ਕੇ ਵੇਖੋ ਤੇ ਵਿੱਚੋਂ ਕਾਲਖ ਨਿਕਲਦੀ। ਨਕਲ ਹਮੇਸ਼ਾ ਅਸਲ ਵਿੱਚੋਂ ਨਿਕਲਦੀ ਹੈ। ਜਿੱਥੇ ਅਸਲ ਹੋਵੇਗਾ ਉੱਥੇ ਨਕਲ ਜ਼ਰੂਰ ਕਿਤੇ ਨਿਕਲੇਗੀ, ਜਿੱਥੇ ਨਕਲ ਹੈ ਉੱਥੇ ਉਹ ਗੱਲ ਕਹਿੰਦੀ ਹੈ ਵੀ ਅਸਲ ਵੀ ਕਿਤੇ ਹੈ। ਜੇ ਝੂਠੇ ਬੰਦੇ ਧੋਖਾ ਦੇਣ ਵਾਲੇ ਖੂਨ ਦੇ ਰਿਸ਼ਤੇ ਸਾਥ ਛੱਡਦੇ ਆ, ਤੇ ਕੋਈ ਐਸੇ ਨੇ ਜਿਹੜੇ ਸਿਰ ਧੜ ਦੀ ਬਾਜੀ ਲਾ ਕੇ ਨਾਲ ਖਲੋਂਦੇ ਆ। ਜੇ ਇੱਕ ਥਾਂ ਤੇ ਨਿਰੰਤਰ ਇਬਾਦਤ ਬੰਦਗੀ ਕਰੋ, ਸਿਮਰਨ ਕਰੋ, ਧਿਆਨ 'ਚ ਬੈਠੋ, ਨਾਮ 'ਚ ਬੈਠੋ, ਆਪ ਜੀ ਦੇਖੋਗੇ ਉਸ ਥਾਂ ਦਾ ਦੂਜੇ ਘਰ ਨਾਲੋਂ ਵਾਤਾਵਰਨ ਬਿਲਕੁਲ ਵੱਖਰਾ ਹੋ ਜਾਏਗਾ। ਕਈ ਵਾਰੀ ਕਈ ਸੱਜਣ ਪੁੱਛਦੇ ਜੀ, ਕੁਰਸੀ ਤੇ ਬਹਿ ਕੇ ਨਾਮ ਜਪ ਲਈਦਾ? ਬਾਬਾ ਜੀ ਕਹਿੰਦੇ ਆ ਵੀ ਜਿੱਦਣ ਤੇਰੀ ਸਰੀਰ ਨਾ ਕੰਮ ਕਰੇ, ਮੰਜੀ ਤੇ ਲੇਟਿਆ ਵੀ ਜਪੀ ਜਾਈਂ, ਪਰ ਜਪੀਂ ਜ਼ਰੂਰ। ਮੈਂ ਇੰਨਾ ਸਮਾਂ ਮੂਲ ਮੰਤਰ ਕਰਨਾ, ਇੰਨਾ ਸਮਾਂ ਗੁਰਮੰਤਰ ਕਰਨਾ, ਇੰਨਾ ਸਮਾਂ ਮੈਂ ਸਹਿਜ ਪਾਠ ਕਰਨਾ, ਇੰਨਾ ਸਮਾਂ ਮੈਂ, ਪਰ ਇੱਕ ਕੰਮ ਕਰਨਾ, ਭਾਵੇਂ ਸ਼ਬਦ ਤੁਸੀਂ ਸੁਣਦੇ ਹੋ, ਉਸ ਦਿਨ ਸ਼ਬਦ ਨਹੀਂ ਬਾਹਰੋਂ ਕੋਈ ਸੁਣਨਾ, ਸਿਰਫ ਆਪ ਹੀ ਬੋਲਣਾ। ਮੈਂ ਕਈ ਵਾਰੀ ਕਹਿਣਾ, ਅਰਦਾਸ ਕਰ ਤੇ ਫਿਰ ਵਿਸ਼ਵਾਸ ਕਰ, ਜੋ ਮੈਂ ਕਿਹਾ ਉਹ ਸੁਣੇਗਾ। ਤੇ ਤੀਜੀ ਗੱਲ, ਆਸ ਕਰ ਕਿ ਜੋ ਕੁਝ ਮੈਂ ਕਿਹਾ ਉਹ ਵਾਪਰਨ ਵਾਲਾ ਹੈ। ਜਦੋਂ ਪਾਣੀ ਵਿੱਚ ਦੁੱਧ ਮਿਲਾ ਦਿਓ ਜਾਂ ਦੁੱਧ ਵਿੱਚ ਪਾਣੀ ਮਿਲਾ ਦਿਓ, ਦੁੱਧ ਇੰਨਾ ਪਿਆਰ ਕਰਦਾ ਹੈ, ਪਾਣੀ ਨੂੰ ਵੱਖ ਹੋਣ ਹੀ ਨਹੀਂ ਦਿੰਦਾ। ਮੈਂ ਆਪ ਨੂੰ ਬੇਨਤੀ ਕੀਤੀ, ਜਗਤ ਦੀ ਪ੍ਰੀਤ ਝੂਠੀ ਹੈ, ਗੁਰੂ ਦੀ ਪ੍ਰੀਤ ਬਿਲਕੁਲ ਝੂਠੀ ਨਹੀਂ। ਉਹ ਤਾਂ ਉੱਥੇ ਜਾਂਦੀ ਜਿੱਥੇ ਸਰੀਰ ਨਹੀਂ ਜਾਂਦਾ। ਪਰ ਇਹ ਸ਼ਬਦ 350 ਸਾਲ ਤੋਂ ਹਰ ਰੋਜ਼ ਸਿੱਖ ਨੂੰ ਕਹਿੰਦਾ, ਚੱਲ ਕੋਈ ਗੱਲ ਨਹੀਂ, ਜਿਹੜਾ ਦਿਨ ਨਿਕਲ ਗਿਆ ਛੱਡ, ਅੱਜ ਹੀ ਸਮਝ। ਹਜ਼ੂਰ ਕਹਿੰਦੇ ਨੇ, ਉਹ ਭਵ ਸਾਗਰ ਤੋਂ ਪਾਰ ਹੋਵੇਗਾ ਜਿਹੜਾ ਪ੍ਰਭੂ ਦੇ ਗੀਤ।